ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਗਉੜੀ ਮਹਲਾ ਪੰਜਵਾਂ ਗੁਆਰੇ ਰੀ। ਰੈਣ ਦਿਨਸ ਰਹੇ ਇਕ ਰੰਗਾ, ਪ੍ਰਭ ਕੋ ਜਾਣੈ ਸਦ ਹੀ ਸੰਗਾ। ਠਾਕੁਰ ਨਾਮ ਕੀਓ ਪੁੰਨ ਬਰਤਨ, ਤ੍ਰਿਪਤਾ ਗਾਵਨ ਹਰ ਕੇ ਦਰਸ਼ਨ। ਹਰ ਸੰਗ ਰਾਤੇ ਮਨ ਤਨ ਹਰੇ, ਗੁਰ ਪੂਰੇ ਕੀ ਸਰਨੀ ਪਰੇ ਰਹਾਉ। ਚਰਨ ਕਮਲ ਆਤਮ ਆਧਾਰ, ਏਕ ਨਿਹਾਰ ਹੈ ਆਗਿਆਕਾਰ। ਏਕੋ ਬਣਜ ਏਕੋ ਬਿਵਹਾਰੀ, ਅਵਰ ਨ ਜਾਣਹਿ ਬਿਨ ਨਿਰੰਕਾਰੀ। ਹਰਖ ਸੋਗ ਦੁਹੂ ਤੇ ਮੁਕਤੇ, ਸਦਾ ਅਲਿਪਤ ਜੋਗ ਅਰ ਜੁਗਤੇ। ਦੀਸਹਿ ਸਭ ਮੈਂ ਸਭ ਤੇ ਰਹਤੇ, ਪਾਰ ਬ੍ਰਹਮ ਕਾ ਹੋਇ ਧਿਆਨ ਧਰਤੇ। ਸੰਤਨ ਕੀ ਮਹਿਮਾ ਕਵਨ ਬਖਾਨੋ, ਅਗਾਧ ਬੋਧ ਕਿਛ ਮਿਤ ਨਹੀਂ ਜਾਣੋ। ਪਾਰ ਬ੍ਰਹਮ ਮੋਹਿ ਕਿਰਪਾ ਕੀਜੈ, ਧੂਰ ਸੰਤਨ ਕੀ ਨਾਨਕ ਦੀਜੈ। ਅੱਜ ਅਸੀਂ ਸ਼੍ਰੀਮਾਨ ਸੰਤ ਗਿਆਨੀ ਮੋਹਨ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਜੀਵਨ ਪ੍ਰਤੀ ਵਿਚਾਰ ਕਰਦੇ ਹਾਂ। ਆਮ ਮਹਾਂਪੁਰਖਾਂ ਦਾ ਜਿਹੜਾ ਜਨਮ ਸੀ ਛੱਬੀ ਮਾਰਚ ਉੱਨੀ ਸੌ ਉੱਨੀ ਈਸਵੀ, ਤੇਰ੍ਹਾਂ ਚੇਤ ਸੰਮਤ ਉੱਨੀ ਸੌ ਛਿਹੱਤਰ ਬਿਕਰਮੀ ਵਾਲੇ ਦਿਨ ਆਪ ਜੀ ਦੇ ਸਤਿਕਾਰਯੋਗ ਪਿਤਾ ਸਰਦਾਰ ਹਰੀ ਸਿੰਘ ਔਰ ਸਤਿਕਾਰਯੋਗ ਮਾਤਾ ਧਰਮ ਕੌਰ, ਪਿੰਡ ਚੱਕ ਨੰਬਰ ਇੱਕ ਸੌ ਤੀਹ, ਸਾਊਥ ਬ੍ਰਾਂਚ, ਜ਼ਿਲ੍ਹਾ ਸਰਗੋਧਾ, ਹਾਲ ਪਾਕਿਸਤਾਨ ਵਿੱਚ ਆਪ ਜੀ ਦਾ ਜਨਮ ਹੋਇਆ ਸੀ। ਤੇ ਆਪ ਦਾ ਸੁਭਾਅ ਮੁੱਢ ਤੋਂ ਧਾਰਮਿਕ ਸੀ। ਗੁਰਬਾਣੀ ਦੇ ਨਿਤਨੇਮ ਦੀ ਗੁੜ੍ਹਤੀ ਪਿਤਾ ਪੁਰਖੀ ਮਿਲੀ। ਆਪ ਦੇ ਪਿਤਾ ਜਿਹੜੇ ਉਹ ਫੌਜ ਵਿੱਚ ਰਹੇ ਸਨ। ਆਪ ਜੀ ਦਾ ਜਿਹੜਾ ਪਹਿਲਾ ਪਿੰਡ ਹੈ ਦੁਆਬੇ ਵਿੱਚ ਸਿੰਬਲੀ ਹੈ ਔਰ ਤਹਿਸੀਲ ਨਵਾਂ ਸ਼ਹਿਰ ਹੈ, ਜ਼ਿਲ੍ਹਾ ਹੁਸ਼ਿਆਰਪੁਰ ਹੈ। ਤੇ ਅੱਜ ਹੁਣ ਇਹ ਸਰਦਾਰ ਭਗਤ ਸਿੰਘ ਦੇ ਨਾਂ 'ਤੇ ਜ਼ਿਲ੍ਹੇ ਦਾ ਨਾਂ ਹੋ ਗਿਆ। King George's Royal Indian Military School ਵਿੱਚ ਆਪ ਜੀ ਨੇ ਮੈਟ੍ਰਿਕ ਪੜ੍ਹੀ ਅਤੇ ਫਿਰ ਮਨ 'ਚ ਬੜਾ ਵੈਰਾਗ ਪੈਦਾ ਹੋਇਆ। ਫਿਰ ਸੰਤ ਬਾਬਾ ਕਨ੍ਹਈਆ ਸਿੰਘ ਜੀ ਜਿਹੜੇ ਪਠਲਾਵੇ ਵਾਲੇ ਸੀ, ਉਹਨਾਂ ਦੇ ਪਾਸ ਆਪ ਜੀ ਆ ਗਏ।
ਫਿਰ ਅੰਮ੍ਰਿਤ ਛਕ ਲਿਆ ਤੇ ਸਿਮਰਨ ਵੱਲ ਲੱਗੇ ਰਹੇ ਤੇ ਭਜਨ ਕਰਨ ਦੇ ਨਾਲ ਨਾਲ ਗੁਰਬਾਣੀ ਦੇ ਅਰਥ ਪੜ੍ਹਨ ਦਾ ਵੀ ਬਹੁਤ ਪਿਆਰ ਸੀ। ਫਿਰ ਗਿਆਨੀ ਹਰਦਿੱਤ ਸਿੰਘ ਦੀ ਪ੍ਰੇਰਨਾ ਤੋਂ ਆਪ ਸ੍ਰੀ ਅਨੰਦਪੁਰ ਸਾਹਿਬ ਸੰਤ ਗਿਆਨੀ ਗੁਰਬਚਨ ਸਿੰਘ ਭਿੰਡਰਾਂ ਵਾਲਿਆਂ ਨਾਲ ਇਹਨਾਂ ਦਾ ਮਿਲਾਪ ਹੋ ਗਿਆ। ਉੱਥੇ ਗੁਰਮਤਿ ਦੇ ਗ੍ਰੰਥ ਪੜ੍ਹਨ ਦੀ ਇੱਛਾ ਮਨ 'ਚ ਬਣ ਗਈ ਤੇ ਮਹਾਂਪੁਰਖ ਬੜੇ ਖੁਸ਼ ਹੋਏ ਕਿ ਤੁਹਾਡੇ ਵਰਗੇ ਪੜ੍ਹੇ ਲਿਖੇ ਵਿਦਿਆਰਥੀਆਂ ਦੀ ਲੋੜ ਹੈ। ਫਿਰ ਗੁਰਮਤਿ ਵਿੱਦਿਆ ਪੜ੍ਹਨ ਲੱਗ ਪਏ। ਤਕਰੀਬਨ ਉੱਨੀ ਸੌ ਅਠੱਤੀ ਦੇ ਇਰਦ ਗਿਰਦ ਸੰਤਾਂ ਕੋਲ ਭਿੰਡਰੀ ਫਿਰ ਆ ਗਏ। ਇੱਥੇ ਉਹਨਾਂ ਦਿਨਾਂ 'ਚ ਫਿਰ ਕਾਫੀ ਬਾਣੀ ਦਾ ਪ੍ਰਵਾਹ ਚੱਲਦਾ ਸੀ, ਅਖੰਡ ਜਾਪ। ਤਕਰੀਬਨ ਪੰਜ ਸਾਲ ਮਹਾਂਪੁਰਖਾਂ ਦੇ ਜਥੇ 'ਚ ਵਿੱਦਿਆ ਅਧਿਐਨ ਕਰਦੇ ਰਹੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਤਿੰਨ ਕਥਾ ਪੜ੍ਹੀਆਂ ਵੀ ਤੇ ਨਾਲ ਲਿਖਦੇ ਵੀ ਰਹੇ। ਦਸਮ ਗ੍ਰੰਥ, ਭਾਈ ਗੁਰਦਾਸ ਦੀਆਂ ਬਾਰਾਂ ਕਵਿਤ ਸਵਈਏ, ਭਾਈ ਨੰਦ ਲਾਲ ਦੀਆਂ ਗਜ਼ਲਾਂ ਗਜ਼ਲਾਂ, ਸ਼੍ਰੀ ਨਾਨਕ ਪ੍ਰਕਾਸ਼, ਸੂਰਜ ਪ੍ਰਕਾਸ਼, ਪੰਥ ਪ੍ਰਕਾਸ਼, ਗੁਰਬਿਲਾਸ ਛੇਵੀਂ ਦਸਵੀਂ, ਇਹ ਵੀ ਪੜ੍ਹੇ। ਇਹ ਤਕਰੀਬਨ ਉੱਨੀ ਸੌ ਚੁਤਾਲੀ ਈਸਵੀ 'ਚ ਫਿਰ ਆਪ ਜੀ ਵੇਦਾਂਤ, ਨਿਆਇ ਪਿੰਗਲ ਤੇ ਵੈਦਿਕ ਆਦਿਕ ਜਿਹੜੇ ਗ੍ਰੰਥ ਸੀ ਪੜ੍ਹਨ ਲਈ ਅੰਮ੍ਰਿਤਸਰ ਆ ਗਏ। ਇੱਥੇ ਗਿਆਨੀ ਅਨੋਖ ਸਿੰਘ ਜੀ ਕੋਲੋਂ ਵਿਚਾਰ ਸਾਗਰ, ਮੋਕਸ਼ ਪੰਥ, ਬਿਰਤੀ ਪ੍ਰਭਾਕਰ ਆਦਿ ਗ੍ਰੰਥ ਜਿਹੜੇ ਸੀ ਪੜ੍ਹੇ, ਤਰਕ ਸੰਗ੍ਰਹਿ ਵਗੈਰਾ, ਨਿਆਇ ਪ੍ਰਕਾਸ਼ ਵਗੈਰਾ। ਫਿਰ ਜਿਹੜਾ ਸੂਰਜ ਪ੍ਰਕਾਸ਼ ਪੰਜਵੀਂ ਰੁੱਤ ਭਾਈ ਦਇਆ ਸਿੰਘ ਨੇ ਵੇਦਾਂਤ ਸੁਣਾਇਆ, ਉਹ ਪੜ੍ਹਿਆ। ਫਿਰ ਪੰਡਤ ਅਮਰ ਸਿੰਘ ਕੋਲੋਂ ਫਿਰ ਇਹ ਰੂਪ ਦੇ ਪਿੰਗਲ ਆ, ਛੰਦ ਰਤਨਾਵਲੀ ਤੇ ਕਾਵਿ ਰਚਨਾ ਦੇ ਗ੍ਰੰਥ ਪੜ੍ਹੇ। ਸੰਤ ਦਲੀਪ ਸਿੰਘ ਤੋਂ ਫਿਰ ਆ ਆਪਣੇ ਗੱਤਕਾ ਵਗੈਰਾ ਵੀ ਸਿੱਖਦੇ ਰਹੇ। ਫਿਰ ਦਮਦਮਾ ਸਾਹਿਬ ਆਪਣੇ ਜੋ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਨੇ ਮਸਤੂਆਣੇ ਬੁੰਗਾ ਤਿਆਰ ਕੀਤਾ, ਉੱਥੇ ਤਕਰੀਬਨ ਦੋ ਸਾਲ ਕਥਾ ਕਰਦੇ ਰਹੇ, ਵਿਦਿਆਰਥੀਆਂ ਨੂੰ ਵੀ ਸੰਥਿਆ ਵਗੈਰਾ ਦਿੰਦੇ ਰਹੇ। ਉੱਨੀ ਸੌ ਛਪੰਜਾ ਈਸਵੀ ਫਿਰ ਧੀਰੇ ਪੱਤਰੇ ਇੱਧਰ ਫਿਰੋਜ਼ਪੁਰ ਜ਼ਿਲ੍ਹੇ ਵੱਲ ਚਲੇ ਗਏ। ਉੱਥੇ ਇਕਾਂਤ ਵਿੱਚ ਸਿਮਰਨ ਕਰਦੇ ਰਹੇ।
ਔਰ ਇੱਥੇ ਫਿਰ ਸੂਰਜ ਪ੍ਰਕਾਸ਼ ਦੀ ਕਥਾ ਵੀ ਸੰਗਤਾਂ ਨੂੰ ਸਰਵਣ ਕਰਾਈ ਪੂਰੀ। ਫਿਰ ਉੱਨੀ ਸੌ ਛਪੰਜਾ 'ਚ ਇਹ ਦੋਨੋਂ ਟਾਈਮ ਜਥੇ 'ਚ ਵੀ ਕਥਾ ਕਰਦੇ ਰਹੇ ਤੇ ਅੰਮ੍ਰਿਤ ਵੇਲੇ ਦੀ ਕਥਾ ਵੀ ਕਰਨੀ, ਸ਼ਾਮ ਨੂੰ ਵੀ ਕਥਾ ਕਰਨੀ। ਫਿਰ ਜਦੋਂ ਅੱਠ ਜੁਲਾਈ ਉੱਨੀ ਸੌ ਉਣਹੱਤਰ ਈਸਵੀ ਨੂੰ ਸਤਿਕਾਰਯੋਗ ਸੰਤ ਗਿਆਨੀ ਗੁਰਬਚਨ ਸਿੰਘ ਜੀ ਸੱਚਖੰਡ ਪਿਆਨਾ ਕਰ ਗਏ, ਉਹਨਾਂ ਦੀ ਜਗ੍ਹਾ ਫਿਰ ਆਪ ਜੀ ਨੂੰ ਭਿੰਡਰੀ ਅਖੰਡ ਪ੍ਰਕਾਸ਼ ਜੋ ਗੁਰਦੁਆਰਾ ਸਾਹਿਬ ਫਿਰੋਜ਼ਪੁਰ ਜ਼ਿਲ੍ਹੇ 'ਚ ਇੱਥੇ ਦੇ ਜਥੇਦਾਰ ਥਾਪਿਆ ਗਿਆ ਤੇ ਜਥਾ ਫਿਰ ਲੈ ਕੇ ਗੁਰਮਤਿ ਪ੍ਰਚਾਰ ਵੀ ਕਰਦੇ ਰਹੇ। ਉਨੱਤੀ ਜੂਨ ਉੱਨੀ ਸੌ ਉਣਹੱਤਰ ਨੂੰ ਤੇ ਜਦੋਂ ਸਵੇਰੇ ਮਹਾਂਪੁਰਖਾਂ ਨੇ ਜਾਚ ਰੱਖੇ ਪਾਠਾਂ ਦਾ ਭੋਗ ਪਿਆ ਤੇ ਅੱਠ ਜੁਲਾਈ ਉੱਨੀ ਸੌ ਉਣਹੱਤਰ ਮੰਗਲਵਾਰ ਦੁਸਹਿਰੇ ਵਾਲਾ ਦਿਨ ਜਿਹੜਾ ਸੀ ਤੇ ਬਹੁਤ ਵੱਡਾ ਪੰਡਾਲ ਸਜਿਆ, ਪੰਥ ਦੀਆਂ ਮਹਾਨ ਹਸਤੀਆਂ ਆਈਆਂ ਤੇ ਫਿਰ ਇਹ ਸੰਪਰਦਾ ਦੇ ਜਿਹੜੇ ਮੁਖੀ ਮਹਾਂਪੁਰਖ ਸੀ ਸੰਤ ਬਾਬਾ ਇੰਦਰ ਸਿੰਘ ਜੀ, ਜੋ ਸ਼੍ਰੀਮਾਨ ਸੰਤ ਬਾਬਾ ਸੁੰਦਰ ਸਿੰਘ ਜੀ ਦੇ ਭਰਾ ਸੀਗੇ ਤੇ ਇਸੇ ਤਰ੍ਹਾਂ ਬੜੇ ਨਾਮ ਬਾਣੀ ਦੇ ਰਸੀਏ ਔਰ ਸੰਤ ਨਰਾਇਣ ਸਿੰਘ ਲਧਾਈਕੇ ਵਾਲੇ, ਸੰਤ ਅਜੈਬ ਸਿੰਘ ਜੀ ਬੋਪਾਰਾਮ ਵਾਲੇ ਔਰ ਨਗਰ ਦੀਆਂ ਪੰਚਾਇਤਾਂ ਨੇ ਤੇ ਜਿਹੜੇ ਸਿਆਣੇ ਵਿਦਿਆਰਥੀ ਸੀ ਉਹਨਾਂ ਨੇ ਵਿਚਾਰ ਕਰਕੇ ਸਰਬਸੰਮਤੀ ਨਾਲ ਇਹ ਫਿਰ ਪੰਜ ਦਸਤਾਰਾਂ ਜਿਹੜੀਆਂ ਸੀ ਉਹ ਇਕੱਠੀਆਂ ਕਰਕੇ ਔਰ ਸੰਤ ਬਾਬਾ ਇੰਦਰ ਸਿੰਘ, ਸੰਤ ਅਜਾਇਬ ਸਿੰਘ, ਇਹਨਾਂ ਮਹਾਂਪੁਰਖਾਂ ਨੇ ਇਹ ਦਸਤਾਰਾਂ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਵੱਲੋਂ ਔਰ ਭਿੰਡਰਾਂ ਦੀ ਸੰਪਰਦਾ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜਵੀਂ ਨਿਰਮਲ ਪੰਚਾਇਤੀ ਅਖਾੜਾ ਉਸ ਵੇਲੇ ਆਪਣੇ ਨਿਰਮਲ ਪੰਚਾਇਤੀ ਅਖਾੜੇ ਦੇ ਸ਼੍ਰੀਮੰਤ ਬਾਬਾ ਸੁੱਚਾ ਸਿੰਘ ਸੀ ਤੇ ਇਹਨਾਂ ਮਹਾਂਪੁਰਖਾਂ ਵੱਲੋਂ ਇਹ ਦਸਤਾਰਾਂ ਭੇਟ ਹੋਈਆਂ ਸੰਸਥਾਵਾਂ ਵੱਲੋਂ ਤੇ ਸੰਤ ਬਾਬਾ ਫਤਿਹ ਸਿੰਘ ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀਗੇ ਤੇ ਸੰਤ ਚੰਨਣ ਸਿੰਘ ਜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ ਤੇ ਪੰਡਤ ਸੁੱਚਾ ਸਿੰਘ ਜੀ ਮਹਾਰਾਜ ਸ਼੍ਰੀ ਮਹੰਤ ਸੀਗੇ ਨਿਰਮਲ ਪੰਚਾਇਤੀ ਅਖਾੜੇ ਦੇ, ਸੰਤ ਨਰੈਣ ਸਿੰਘ ਲਧਾਈ ਕੇ। ਇਸ ਤਰ੍ਹਾਂ ਔਰ ਸੰਤ ਬਾਬਾ ਈਸ਼ਨ ਰਾੜੇ ਵਾਲੇ, ਸੰਤ ਬਾਬਾ ਮਹਿੰਦਰ ਸਿੰਘ ਹਰਖੋਵਾਲ ਵਾਲੇ ਤੇ ਹੋਰ ਵੀ ਬੇਅੰਤ ਮਹਾਂਪੁਰਖ ਜਿਹੜੇ ਉਸ ਵੇਲੇ ਸੰਗਤ ਵਿੱਚ ਆਏ ਆ ਔਰ ਉਹਨਾਂ ਸਾਰੇ ਮਹਾਂਪੁਰਖਾਂ ਵੱਲੋਂ ਦਸਤਾਰਾਂ ਦਿੱਤੀਆਂ ਗਈਆਂ ਤੇ ਆਪ ਜੀ ਨੂੰ ਭਿੰਡਰਾਂ ਦੀ ਸੰਪਰਦਾ ਦੇ ਮੁਖੀ ਥਾਪਿਆ ਗਿਆ। ਔਰ ਆਪ ਜੀ ਨੇ ਬੜਾ ਲੰਬਾ ਸਮਾਂ ਸੰਗਤ ਦੀ ਸੇਵਾ ਨਿਭਾਈ ਔਰ ਬੇਅੰਤ ਵਿਦਿਆਰਥੀ ਜਿਹੜੇ ਆਪ ਜੀ ਨੇ ਤਿਆਰ ਕੀਤੇ ਤੇ ਉਹਨਾਂ ਵਿੱਚੋਂ ਕੁਝ ਵਿਦਿਆਰਥੀ ਤੇ ਵਾਹਿਗੁਰੂ ਪਿਆਰੇ ਹੋ ਗਏ, ਕੁਝ ਵਿਦਿਆਰਥੀ ਅੱਜ ਵੀ ਜਗ੍ਹਾ ਬਜਗ੍ਹਾ ਮਹਾਂਪੁਰਖਾਂ ਤੋਂ ਇਹ ਬ੍ਰਹਮ ਵਿਦਿਆ ਦਾ ਭੰਡਾਰ ਲੈ ਕੇ ਸੇਵਾ ਕਰ ਰਹੇ ਆ। ਸੋ ਸਤਿਗੁਰੂ ਦੇ ਭਾਣੇ ਵਿੱਚ ਇਹ ਸਾਰੀ ਚੀਜ਼ ਹੈ। ਉਹ ਜਿਵੇਂ ਅਕਾਲ ਪੁਰਖ ਦਾ ਹੁਕਮ ਆ, ਉਹਦੇ ਮੁਤਾਬਕ ਹੀ ਸਾਰਾ ਜੋ ਸੰਸਾਰ ਦੇ ਉੱਤੇ ਵਿਚਾਰ ਚੱਲ ਰਿਹਾ। ਤੇ ਹੁਣ ਤਕਰੀਬਨ ਕਾਫੀ ਸਾਲਾਂ ਤੋਂ ਮਹਾਂਪੁਰਖ ਭਿੰਡਰਾਂ ਸਥਾਨ 'ਤੇ ਕਿਰਪਾ ਕਰਦੇ ਸੀ ਤੇ ਬਹੁਤ ਸਾਰੇ ਉਹਨਾਂ ਦੇ ਸੇਵਾਦਾਰ ਮਹਾਂਪੁਰਖਾਂ ਦੀ ਚਰਨ ਸ਼ਰਨ 'ਚ ਰਹਿ ਕੇ ਵਿੱਦਿਆ ਅਧਿਐਨ ਨਾਮ ਬਾਣੀ ਦਾ ਅਭਿਆਸ ਕਰਦੇ ਸੀ। ਸਰੀਰ ਵੀ ਹੁਣ ਸਿਆਣਾ ਹੋ ਚੁੱਕਿਆ ਸੀ ਤੇ ਸੰਗਰਾਂਦ ਨੂੰ ਕਥਾ ਕਰਿਆ ਕਰਦੇ ਸੀ। ਹੁਣ ਕੁਝ ਸਮੇਂ ਤੋਂ ਕਾਫੀ ਬਿਰਧ ਅਵਸਥਾ, ਤਕਰੀਬਨ ਇੱਕ ਸੌ ਦੋ ਸਾਲ ਦੀ ਉਮਰ ਹੋ ਗਈ ਸੀ ਤੇ ਜੋ ਨਿਰੰਕਾਰ ਦਾ ਹੁਕਮ ਆ ਉਹ ਬੜਾ ਅਟਲ ਆ, ਉਹਦੇ ਮੁਤਾਬਕ ਹੀ ਚੱਲਣਾ ਪੈਂਦਾ ਹੈ। ਤੇ ਅੱਜ ਮਹਾਂਪੁਰਖ ਇੱਕ ਵੱਜ ਕੇ ਤਕਰੀਬਨ ਚਾਲੀ ਮਿੰਟ 'ਤੇ ਆਪਣੀ ਸੁਰਤੀ ਬਿਰਤੀ ਮਾਲਕ ਨਾਲ ਜੋੜੀ ਹੋਈ ਸੀ ਤੇ ਸੱਚਖੰਡ ਪਿਆਨਾ ਕਰ ਗਿਆ।
ਤੇ ਅੱਜ ਬਹੁਤ ਮਹਾਂਪੁਰਖਾਂ ਦੇ ਸੰਗਤਾਂ ਦੇ ਇਕੱਠ ਵਿੱਚ, ਭਾਵ ਕੱਲ੍ਹ ਇੱਕ ਚਾਲੀ 'ਤੇ ਸਰੀਰ ਤਿਆਗਿਆ ਸੀ ਤੇ ਅੱਜ ਉਹਨਾਂ ਦਾ ਤਕਰੀਬਨ ਇੱਕ ਡੇਢ ਵਜੇ ਇਸ਼ਨਾਨ ਕਰਾ ਕੇ, ਦੀਵਾਨ ਸਜਾ ਕੇ, ਅੰਗੀਠਾ ਸਾਹਿਬ ਤਿਆਰ ਕਰਕੇ ਮਹਾਂਪੁਰਖਾਂ ਦਾ, ਬਹੁਤ ਮਹਾਂਪੁਰਖ ਔਰ ਸੰਗਤਾਂ ਦੇ ਇਕੱਠ ਦੇ ਵਿੱਚ ਸੰਸਕਾਰ ਦੀ ਜਿਹੜੀ ਰਸਮ ਕੀਤੀ ਗਈ ਹੈ। ਤੇ ਗਿਆਰਾਂ ਦਸੰਬਰ ਨੂੰ ਮਤਲਬ ਉਹਨਾਂ ਦਾ ਦੁਸਹਿਰਾ, ਉਹਨਾਂ ਦੇ ਜਾਤ ਪਾਠਾਂ ਦੇ ਭੋਗ ਪੈਣੇ, ਸਮਾਗਮ ਹੋਣੇ। ਦੋ ਦਸੰਬਰ ਨੂੰ ਸਮਾਏ ਆ ਤੇ ਤਿੰਨ ਦਸੰਬਰ ਅੱਜ ਸੰਸਕਾਰ ਹੋਇਆ। ਸੋ ਬਾਣੀ ਤਾਂ ਕਹਿੰਦੀ, ਸੰਤ ਮੋਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਵਾਪਰੇ ਜੋ ਹਾਟੇ ਹਾਟ ਵਖਾਏ। ਮਹਾਂਪੁਰਖਾਂ ਬਾਰੇ ਤਾਂ ਹੈ, ਜਨਮ ਮਰਨ ਦੁਹੂ ਮੈਂ ਨਹੀਂ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਬੇਅੰਤ ਵਿਦਿਆਰਥੀਆਂ ਨੂੰ ਬ੍ਰਹਮ ਵਿਦਿਆ ਦੀ ਦਾਤ ਬਖਸ਼ੀ ਹੈ, ਨਾਮ ਬਾਣੀ ਨਾਲ ਜੋੜਿਆ, ਅੰਮ੍ਰਿਤ ਛਕਾ ਛਕਾ ਕੇ ਸੰਗਤ ਦੀ ਸੇਵਾ ਕੀਤੀ। ਔਰ ਜੋ ਸੱਚ ਸੁਚ ਪਾਈਐ ਭੀ ਸੰਤਨ ਕੇ ਪਾਸ, ਸੱਚ ਵੀ ਤੇ ਸੁੱਚ ਵੀ, ਤੇ ਮਰਜ਼ਾਦਾ ਵਿੱਚ ਐਨ ਪਰਪੱਕ ਰਹੇ। ਔਰ ਬੜੀ ਕਰੜੀ ਉਹਨਾਂ ਦੀ ਢਾਲ ਸੀ, ਮਾੜਾ ਬੰਦਾ ਤਾਂ ਉੱਥੇ ਰਹਿ ਨਹੀਂ ਸੀ ਸਕਦਾ, ਕਿਉਂਕਿ ਗੁਰਸਿੱਖੀ ਦੀ ਜਿਹੜੀ ਢਾਲ ਹੈ ਬੜੀ ਮਹਿੰਗੀ ਹੈ। ਭਾਈ ਗੁਰਦਾਸ ਸਾਹਿਬ ਵੀ ਕਹਿੰਦੇ ਨਾ, ਗੁਰਸਿੱਖੀ ਬਾਰੀਕ ਹੈ ਔਰ ਖੰਡੇ ਧਾਰ ਗਲੀ ਅਤ ਭੀੜੀ, ਉੱਥੇ ਟਿਕੇ ਨਾ ਹੁਣ ਹਣ ਚੱਲ ਨਾ ਸਕੈ ਉੱਪਰ ਕੀੜੀ, ਬਾਲੋਂ ਨਿੱਕੀ ਆਖੀਐ ਔਰ ਤੇਲ ਤਿਲੋਂ ਲੈ ਕੋਹਲੂ ਪੀੜੀ, ਗੁਰਮੁਖ ਬੰਸੀ ਪਰਮਹੰਸ ਖੀਰ ਨੀਰ ਨਿਰਨੋ ਚੁੰਝ ਬੀੜੀ, ਸਿਲਾ ਲੂਣੀ ਚਟਣੀ ਮਾਣਕ ਮੋਤੀ ਚੋਗਨ ਨਵੀੜੀ, ਗੁਰਮੁਖ ਮਾਰਗ ਚੱਲਣਾ ਆਸ ਨਿਰਾਸੀ ਝੀੜੋ ਝੀੜੀ, ਸਹਿਜ ਸਰੋਵਰ ਸੱਚਖੰਡ ਸਾਧ ਸੰਗਤ ਸੱਚ ਤਖਤ ਰੀੜੀ।
ਚੜ੍ਹ ਕੀ ਪਤ ਪੌੜੀਆਂ, ਨਿਰੰਕਾਰ ਗੁਰ ਸ਼ਬਦ ਸਹੇੜੀ। ਗੁੰਗੇ ਦੀ ਮਠਿਆਈ ਹੈ, ਅਕਥ ਕਥਾ ਬਿਸਮਾਦ ਵਿਚੀੜੀ, ਗੁਰਮੁਖ ਸੁਖ ਫਲ ਸਹਿਜ ਅਲੀੜੀ। ਅੱਜ ਸਿੱਖ ਜਗਤ ਨੂੰ ਬਹੁਤ ਵੱਡਾ ਘਾਟਾ ਪਿਆ। ਇਹੋ ਜਿਹੇ ਤਿਆਗੀ ਵੈਰਾਗੀ ਨਾਮ ਅਭਿਆਸੀ ਉਹ ਵਿਦਿਆ ਮਾਰਤੰਡ, ਸਮਝੋ ਗਿਆਨ ਦਾ ਸੂਰਜ ਅਸਤ ਹੋਇਆ। ਇਹੋ ਜਿਹੇ ਮਹਾਂਪੁਰਖਾਂ ਦਾ ਸੰਸਾਰ 'ਤੇ ਆਉਣਾ ਦੁਰਲੱਭ ਹੈ, ਰਹਿਣਾ ਦੁਰਲੱਭ ਹੈ। ਅਤੇ ਬਾਕੀ ਸੰਗਤ ਨੂੰ ਬੜਾ ਘਾਟਾ ਹੁੰਦਾ, ਕਿਉਂਕਿ ਜਿਹੜੇ ਐਸੇ ਮਹਾਂਪੁਰਖ ਆ ਗਿਆਨ ਦੀਪਕ, ਜਿਨ੍ਹਾਂ ਦੁਆਰਾ ਸੰਗਤ ਨੂੰ ਗਿਆਨ ਦੀ ਰੋਸ਼ਨੀ ਮਿਲਦੀ ਹੈ, ਇਹੋ ਜਿਹੇ ਮਹਾਂਪੁਰਖ ਕਦੇ ਕਦੇ ਆਉਂਦੇ ਆ। ਸੋ ਇਸ ਵਾਸਤੇ ਪਰਮੇਸ਼ਰ ਵੱਲੋਂ ਭੇਜੇ ਜਾਂਦੇ ਆ, ਉਹਨਾਂ ਦੇ ਹੁਕਮ 'ਚ ਰਹਿੰਦੇ ਆ। ਜਿੰਨੀ ਜਿੰਨੀ ਸੇਵਾ ਹੁੰਦੀ ਹੈ ਨਿਭਾ ਕੇ ਚਲੇ ਜਾਂਦੇ ਆ। ਪਰ ਅਕਾਲ ਪੁਰਖ ਦੇ ਚਰਨਾਂ 'ਚ ਇਹ ਅਰਦਾਸ ਹੈ, ਐਸੇ ਗੁਰਮੁਖ ਮਹਾਂਪੁਰਖਾਂ ਨੂੰ ਸੰਸਾਰ 'ਚ ਭੇਜੋ ਜਿਹਦੇ ਨਾਲ ਦੇਸ਼ ਦੀ, ਕੌਮ ਦੀ ਚੜ੍ਹਦੀ ਕਲਾ ਹੋਵੇ ਔਰ ਸੰਸਾਰ ਨੂੰ ਇਹ ਗਿਆਨ ਦੀ ਰੋਸ਼ਨੀ ਮਿਲਦੀ ਰਹੇ। ਕਿਉਂਕਿ ਉਹ ਤਾਂ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਸੋ ਅਸੀਂ ਮਹਾਂਪੁਰਖਾਂ ਨੂੰ ਨਮਨ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਜੀਵਨ ਬੜਾ ਬੇਲਾਗ ਬੇਦਾਗ ਬਿਤਾ ਕੇ ਸੰਸਾਰ 'ਤੇ ਗਏ ਆ। ਪੁਲਿੰਗ ਪਵਿੱਤਰਾ ਜਨਨੀ ਕਰਤਾਰਥ, ਆਪਣੀ ਮਾਤਾ ਆਪਣੇ ਪਿਤਾ ਨੂੰ ਵੀ ਧੰਨਤਾ ਜੋ ਕਿਰਤ ਕਰਤਾਰਥ ਕਰ ਗਿਆ, ਆਪਣਾ ਜੀਵਨ ਵੀ, ਤੇ ਜਿਹਨਾਂ ਸੰਗਤਾਂ ਨੇ ਉਹਨਾਂ ਦੀ ਸੰਗਤ ਕੀਤੀ ਉਹਨਾਂ ਨੂੰ ਵੀ ਕਰਤਾਰਥ ਕੀਤਾ। ਇਹਨਾਂ ਵਿਦਿਆਰਥੀਆਂ ਨੇ ਬ੍ਰਹਮ ਵਿਦਿਆ ਦੀ ਦਾਤ ਲੈ ਕੇ ਦੇਸਾਂ ਪ੍ਰਦੇਸਾਂ 'ਚ ਗੁਰਮਤਿ ਦਾ ਪ੍ਰਚਾਰ ਕਰਦੇ ਆ ਤੇ ਮਹਾਂਪੁਰਖਾਂ ਨੂੰ ਨਮਸਕਾਰ ਆ, ਕਿਉਂਕਿ ਹਰ ਸੰਤਨ ਕਰ ਨਮੋ ਨਮੋ ਨਮਸਕਾਰ ਹੈ ਕਿ ਜਿਨ੍ਹਾਂ ਨੇ ਸੰਸਾਰ 'ਤੇ ਆ ਕੇ ਆਪਣੇ ਮਾਤਾ ਪਿਤਾ ਦੇ ਨਾਂ ਨੂੰ ਵੀ ਔਰ ਸੰਤ ਮਹਾਂਪੁਰਸ਼ ਸੰਤ ਗਿਆਨੀ ਗੁਰਬਚਨ ਸਿੰਘ ਜੀ ਦੇ ਨਾਮ ਨੂੰ ਵੀ, ਭਿੰਡਰਾਂ ਦੀ ਸੰਪਰਦਾ ਦੇ ਨਾਂ ਨੂੰ ਵੀ ਅਤੇ ਕੌਮ ਦਾ ਨਾਂ ਵੀ ਉੱਚਾ ਸੁੱਚਾ ਕੀਤਾ। ਅੱਜ ਉਹਨਾਂ ਮਹਾਂਪੁਰਖਾਂ ਦਾ ਇਹ ਭਿੰਡਰਾਂ ਅਸਥਾਨ ਤੇ ਸੰਸਕਾਰ ਦੀ ਰਸਮ ਹੋਈ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸੰਗਤਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਇਸ ਤਰ੍ਹਾਂ ਗੁਰੂ ਮਹਾਰਾਜ ਕਿਰਪਾ ਕਰਕੇ ਪੰਥ ਵਿੱਚ ਐਸੇ ਮਹਾਂਪੁਰਖ ਚੜ੍ਹਦੀ ਕਲਾ ਲਈ ਭੇਜਦੇ ਰਹਿਣ। ਉਹ ਤਾਂ ਅੱਜ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਹਉ ਜਿਉ ਜਲ ਮੈਂ ਜਲਾਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਏ ਵਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਦੋ ਦਸੰਬਰ ਸੱਚਖੰਡ ਪਿਆਨਾ ਕੀਤਾ, ਤਿੰਨ ਦਸੰਬਰ ਤੇ ਵੀਹ ਸੌ ਵੀਹ ਤੇ ਮਹਾਂਪੁਰਖ ਉਹਨਾਂ ਦੀ ਅੰਤਮ ਇਹ ਕਿਰਿਆ ਹੋਈ ਹੈ। ਤੇ ਗਿਆਰਾਂ ਦਸੰਬਰ ਨੂੰ ਮਹਾਂਪੁਰਖਾਂ ਦੇ ਨਿਮਿਤ ਜੋ ਦੁਸਹਿਰੇ ਦਾ ਸਮਾਗਮ ਆ, ਪਾਠਾਂ ਦੇ ਭੋਗ ਪੈਣੇ ਤੇ ਬੇਅੰਤ ਮਹਾਂਪੁਰਖ ਬੇਅੰਤ ਸੰਗਤਾਂ ਨੂੰ ਸਮੇਂ ਵੀ ਲਾਭ ਲੈਣਾ, ਕਿਉਂਕਿ ਮਹਾਂਪੁਰਖਾਂ ਦੀ ਸੰਗਤ ਤੋਂ ਤਾਂ ਹਮੇਸ਼ਾ ਲਾਭ ਹੀ ਲਾਭ ਪ੍ਰਾਪਤ ਹੁੰਦਾ। ਸੋ ਅਸੀਂ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਹਾਂ ਕਿ ਜਿਹਦੀ ਕਿਰਪਾ ਨਾਲ ਐਸੇ ਮਹਾਂਪੁਰਖ ਸੰਸਾਰ ਦੇ ਉੱਤੇ ਦੁਨੀਆ ਦੇ ਭਲੇ ਵਾਸਤੇ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।